ਮਲਾਰ। ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ।
ਨਾਗਰ ਜਨਾ, ਇੱਥੇ ਵਿਸਰਾਮ ਲਾਉਣਾ ਹੈ। ਮੇਰੀ ਜਾਤ ਵਿਖਿਆਤ ਚਮਾਰੰ, ਮੇਰੀ ਜਾਤ ਇੱਥੇ ਠਮਕ, ਵਿਖਿਆਤ ਚਮਾਰੰ, ਚਮਾਰੰ ਨਹੀਂ ਕਹਿਣਾ, ਉੱਤੇ ਟਿੱਪੀਆਂ ਲੱਗੀਆਂ, ਚਮਾਰੰ।
ਹਿਰਦੈ RAM Gobind ਗੁਣ ਸਾਰੰ। ਰਹਾਉ। ਸੁਰਸਰੀ ਸਲਲ ਕ੍ਰਿਤ ਬਾਰੁਣੀ ਰੇ, ਸੰਤ ਜਨ ਕਰਤ ਨਹੀਂ ਪਾਨੰ।
ਸੁਰਸਰੀ ਸਲਲ ਕਿਰਤ ਬਾਰਨੀ ਰੇ, ਇੱਥੇ ਵਿਸਰਾਮ। ਸੰਤ ਜਨ ਕਰਤ ਨਹੀਂ ਪਾਨੰ।
ਸੁਰਾ ਅਪਵਿੱਤਰ ਨਤ ਅਵਰ ਜਾਲ ਰੇ, ਸੁਰਸਰੀ ਮਿਲਤ ਨਹਿ ਹੋਏ ਆਨੰ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੁਰਾ ਅਪਵਿੱਤਰ, ਇੱਥੇ ਠਮਕ। ਨਾਤ ਅਵਰ ਜਲ ਰੇ, ਨਾਤ ਪੋਲਾ ਬੋਲਣਾ ਹੈ। ਨਾਤ ਅਵਰ ਜਲ ਰੇ, ਇੱਥੇ ਵਿਸਰਾਮ। ਸੁਰਸਰੀ ਮਿਲਤ, ਇੱਥੇ ਠਮਕ, ਨਹਿ ਹੋਏ ਆਨੰ।
ਤਰ ਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰੰ।
ਤਾਰ ਤਾਰ ਅਪਵਿੱਤਰ ਕਰ ਮਾਨੀਐ ਰੇ, ਇੱਥੇ ਵਿਸਰਾਮ। ਜੈਸੇ ਕਾਗਰਾ ਕਰਤ ਵਿਚਾਰੰ।
ਭਗਤ ਭਾਗਵਤ ਲਿਖੀਐ ਤਿਹ ਊਪਰੇ, ਪੂਜੀਐ ਕਰ ਨਮਸਕਾਰੰ।
ਭਗਤ ਭਾਗੌਤ ਲਿਖੀਐ ਤੇ ਉਪਰੇ, ਇੱਥੇ ਵਿਸਰਾਮ। ਪੂਜੀਐ ਕਰ ਨਮਸਕਾਰੰ।
ਮੇਰੀ ਜਾਤ ਕੁਟ ਬਾਂਢਲਾ ਧੂਰ ਟੋਵੰਤਾ।
ਕੋਟ ਬਾਂਡਲਾ, ਇਹ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਹੈ। ਮੇਰੀ ਜਾਤ ਕੋਟ ਬਾਂਡਲਾ ਧੂਰ ਢੁਵੰਤਾ, ਇੱਥੇ ਵਿਸਰਾਮ।
ਮੇਰੀ ਜਾਤ ਕੋਟ ਬਾਂਢਲਾ ਧੂਰ ਢੋਵੰਤਾ, ਨਿਤ ਹੈ ਬਾਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤਿਹ ਕਰਹਿ ਡੰਡੌਤ।
ਆਬ ਵਿਪਰ ਪ੍ਰਧਾਨ, ਇੱਥੇ ਠਮਕ, ਤਿਹ ਕਰਹਿ ਡੰਡੌਤ।
ਤੇਰੇ ਨਾਮ ਸਰਣਾਇ ਰਵਿਦਾਸ ਦਾਸਾ।
ਮਲਾਰ। ਹਰ ਜਪਤ ਤੇਉ ਜਨਾ।
ਤੇਰੇ ਨਾਮ।
ਤੇਰੇ ਨਾਮ ਸਰਣਾਏ ਰਵਿਦਾਸ ਦਾਸਾ।
ਮਲਾਰ। ਹਰ ਜਪਤ ਤੇਉ ਜਨਾ, ਪਦਮ ਕਵਲਾਸ ਪਤ ਤਾਸ, ਸਮ ਤੁਲ ਨਹੀਂ ਆਨ ਕੋਊ।
ਧਿਆਨ ਨਾਲ ਵਿਸਰਾਮ ਲਾਉਣਾ ਹੈ। ਹਰ ਜਪਤ ਤੇਉ ਜਨਾ, ਇੱਥੇ ਠਮਕ। ਪਦਮ ਕਵਲਾਸ ਪਤ, ਇੱਥੇ ਵਿਸਰਾਮ ਹੈ। ਪਦਮ ਕਵਲਾਸ ਪਤ ਤਾਸ ਸਮ ਤੁਲ ਨਹੀਂ ਆਨ ਕੂ, ਤਾਸ ਸਮ ਤੁਲ ਨਹੀਂ ਆਨ ਕੂ।
ਏਕ ਹੀ ਏਕ ਅਨੇਕ ਹੋਏ ਬਿਸਥਰਿਓ, ਆਨ ਰੇ ਆਨ ਭਰਪੂਰ ਸੋਊ।
ਏਕ ਹੀ ਏਕ ਅਨੇਕ ਹੋਏ ਬਿਸਥਰਿਓ, ਇੱਥੇ ਵਿਸਰਾਮ ਹੈ। ਆਨ ਰਿਆਨ ਭਰਪੂਰ ਸੋ।
ਰਹਾਉ। ਜਾ ਕੈ ਭਾਗਵਤ ਲੇਖੀਐ, ਅਵਰ ਨਹੀਂ ਪੇਖੀਐ।
ਇਹ ਪੇਖੀਐ ਪਦ ਤੇ ਵਿਸਰਾਮ ਹੈ। ਜਾ ਕੈ ਭਾਗਵਤ ਲੇਖੀਐ ਅਵਰ ਨਹੀਂ ਪੇਖੀਐ।
ਤਾਸ ਕੀ ਜਾਤ ਆਸ਼ੋਪ ਛੀਪਾ, ਬਿਆਸ ਮਹਿ ਲੇਖੀਐ, ਸਨਕ ਮਹਿ ਪੇਖੀਐ। ਨਾਮ ਕੀ ਨਾਮਨਾ ਸਪਤ ਦੀਪਾ।
ਇਸੇ ਤਰ੍ਹਾਂ ਵਿਸਰਾਮ ਹੈ। ਬਿਆਸ ਮਹਿ ਲੇਖੀਐ ਸਨਕ ਮਹਿ ਪੇਖੀਐ, ਇੱਥੇ ਵਿਸਰਾਮ ਹੈ। ਨਾਮ ਕੀ ਨਾਮਨਾ ਸਪਤ ਦੀਪਾ।
ਜਾ ਕੈ ਈਦ ਬਕਰੀਦ ਕੁਲ ਗਊ ਰੇ।
ਬੱਧ ਕਰ ਹੈ। ਜਾ ਕੈ ਈਦ ਬਕਰੀਦ, ਇੱਥੇ ਠਮਕ ਹੈ। ਕੋਲ ਗੌਰੇ ਬੱਧ ਕਰ ਹੈ, ਇੱਥੇ ਵਿਸਰਾਮ ਹੈ। ਮਾਨੀਐ ਹੈ, ਇੱਥੇ ਯਮਕ ਲਾ ਦੇਣੀ ਹੈ। ਸੇਖ ਸ਼ਹੀਦ ਪੀਰਾ।
ਜਾ ਕੈ ਈਦ ਬਕਰੀਦ ਕੁਲ ਗਊ ਰੇ ਵਧ ਕਰਹਿ, ਮਾਨੀਐ ਸੇਖ ਸ਼ਹੀਦ ਪੀਰਾ। ਜਾ ਕੈ ਬਾਪ ਵੈਸੀ ਕਰੀ, ਪੂਤ ਐਸੀ ਸਰੀ, ਤੇਹੂ ਰੇ ਲੋਕ ਪ੍ਰਸਿੱਧ ਕਬੀਰਾ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਤੇਹੂ ਨਹੀਂ ਕਹਿ ਦੇਣਾ, ਤੱਤੇ ਲਾਂ ਹਾਹੇ ਦਲੈਂਕੜ ਲੱਗੀ ਹੋਣ ਤੇ ਫਿਰ ਤੇਹੂ, ਇਹ ਹੈ ਤਿਹੂ, ਤਿਹੂ। ਜਾ ਕੈ ਬਾਪ ਵੈਸੀ ਕਰੀ ਪੂਤ ਐਸੀ ਸਰੀ, ਇੱਥੇ ਵਿਸਰਾਮ। ਤਿਹੂ ਰੇ ਲੋਕ, ਇੱਥੇ ਠਮਕ, ਪ੍ਰਸਿੱਧ ਕਬੀਰਾ।
ਜਾ ਕੇ ਕੁਟੰਬ ਕੇ ਢੇਡ ਸਭ ਢੋਰ ਢੋਵੰਤ ਫਿਰਹਿ।
ਜਾ ਕੇ ਕੁਟੰਬ ਕੇ ਢੇਡ, ਇੱਥੇ ਠਮਕ। ਸਭ ਢੋਰ ਢੋਵੰਤ ਫਿਰੈ, ਇੱਥੇ ਵਿਸਰਾਮ ਹੈ।
ਅਜੋ ਬਨਾਰਸੀ ਆਸ ਪਾਸਾ।
ਅਜੋ ਬਨਾਰਸੀ, ਇਸੇ ਤਰ੍ਹਾਂ ਕਸ ਕੇ ਬੋਲਣਾ ਹੈ, ਬਨਾਰਸੀ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਅਜੋ ਬਨਾਰਸੀ ਆਸ ਪਾਸਾ।
ਆਚਾਰ ਸਹਿਤ ਵਿਪਰ ਕਰਹਿ ਡੰਡੌਤ।
ਆਚਾਰ ਸਹਿਤ ਵਿਪਰ ਕਰਹਿ ਡੰਡੌਤ।
ਤਿਨ ਤਨੈ ਰਵਿਦਾਸ ਦਾਸਾਨ ਦਾਸਾ।
ਤਿਨ ਤਨੈ ਰਵਿਦਾਸ ਦਾਸਾਨ ਦਾਸਾ। ਮਲਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮਿਲਤ ਪਿਆਰੋ ਪ੍ਰਾਨਨਾਥ ਕਵਨ ਭਗਤ ਤੇ, ਸਾਧ ਸੰਗਤ ਪਾਈ ਪਰਮ ਗਤੇ। ਰਹਾਉ। ਮੈਲੇ ਕੱਪਰੇ ਕਹਾ ਲਉ ਧੋਵੋ। ਇਹ ਕੱਪਰੇ ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕਸ ਕੇ ਬੋਲਣਾ ਹੈ। ਮੈਲੇ ਕੱਪਰੇ ਕਹਾ ਲਉ ਧੋਵੋ। ਆਵੈਗੀ ਨੀਂਦ ਕਹਾ ਲਗ ਸੋਵੋ। ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ। ਝੂਠੈ ਬਨਜ ਉਠ ਹੀ ਗਈ ਹਟਿਓ। ਝੂਠੈ ਬਨਜ, ਇੱਥੇ ਵਿਸਰਾਮ, ਉਠ ਹੀ ਗਈ ਹਟਿਓ। ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ।
ਰਾਗ ਕਾਨੜਾ ਚੌਪਦੇ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰਾ ਮਨ ਸਾਧ ਜਨਾ ਮਿਲ ਹਰਿਆ। ਹਉ ਬਲ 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 ਸਾਧ ਜਨਾ ਕਉ।
ਹੋ ਬਾਲ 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 ਸਾਧ ਜਨਾ ਕਉ, ਇੱਥੇ ਵਿਸਰਾਮ।
ਮਿਲ ਸੰਗਤ ਪਾਰ ਉਤਰਿਆ।
ਉਤਰਿਆ, ਇਸ ਨੂੰ ਉਤਰਿਆ ਉਚਾਰਨ ਕਰਨਾ।
ਹਉ ਬਲ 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 ਸਾਧ ਜਨਾ ਕਉ ਮਿਲ ਸੰਗਤ ਪਾਰ ਉਤਰਿਆ। ਰਹਾਉ। ਹਰ ਹਰ ਕਿਰਪਾ ਕਰਹੁ ਪ੍ਰਭ ਆਪਣੀ, ਹਮ ਸਾਧ ਜਨਾ ਪਾਗ ਪਰਿਆ। ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਮਿਲ ਸਾਧੂ ਪਤਿਤ ਉਧਰਿਆ।
ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਇੱਥੇ ਵਿਸਰਾਮ। ਮੇਲ ਸਾਧੂ, ਇੱਥੇ ਠਮਕ। ਪਤਿਤ ਉਧਰਿਆ, ਇਸ ਨੂੰ ਉਧਰਿਆ ਉਚਾਰਨ ਕਰਨਾ, ਉਧਰਿਆ ਨਹੀਂ, ਪਤਿਤ ਉਧਰਿਆ।
ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਮਿਲ ਸਾਧੂ ਪਤਿਤ ਉਧਰਿਆ।
ਇਹ ਪਤਿਤ ਪਾਤੇ ਵੀ ਜੇ ਥੋੜਾ ਜਿਹਾ ਰੋਕ ਕੇ ਬੋਲਾਂਗੇ ਤਾਂ ਸਪਸ਼ਟ ਹੋ ਜਾਏਗਾ। ਪਤਿਤ ਉਧਰਿਆ।
ਮਨੁਆ ਚੱਲੈ ਚੱਲੈ ਬਹੁ ਬਹੁ ਬਿਧ।
ਮਨੁਆ ਚੱਲੈ ਚੱਲੈ ਬਹੁ ਬਹੁ ਬਿਦ। ਮਨੁਆ ਚੱਲੈ ਚੱਲੈ ਬਹੁ ਬਹੁ ਬਿਦ।
ਮਨੁਆ ਚੱਲੈ ਚੱਲੈ ਬਹੁ ਬਹੁ ਬਿਧ।
ਬਹੁ ਬਹੁ ਨਹੀਂ ਕਹਿਣਾ, ਚੱਲੈ ਬਹੁ ਬਹੁ ਬਿਦ।
ਮਿਲ ਸੰਤ ਜਨਾ ਮਲ।
ਮਿਲ ਸਾਧੂ ਵਸਗਤ ਕਰਿਆ।
ਮਨੁਆ ਚੱਲੈ ਚੱਲੈ ਬਹੁ ਬਹੁ ਬਿਦ, ਮਿਲ ਸਾਧੂ ਵਸਗਤ ਕਰਿਆ। ਜਿਉ ਜਲ ਤੰਤ ਪਸਾਰਿਓ ਬੱਧਕ, ਗ੍ਰਸ ਮੀਨਾ ਵਸਗਤ ਖਰਿਆ।
ਜਿਉ ਜਲ ਤੰਤ ਪਸਾਰਿਓ ਬੱਧਕ, ਇੱਥੇ ਵਿਸਰਾਮ ਹੈ। ਗ੍ਰਸ ਮੀਨਾ ਵਸਗਤ ਖਰਿਆ।
ਹਰ ਕੇ ਸੰਤ ਸੰਤ ਭਾਲ ਨੀਕੇ, ਮਿਲ ਸੰਤ ਜਨਾ ਮਲ ਲਹੀਆ। ਹਉਮੈ ਦੁਰਤ ਗਿਆ ਸਭ ਨੀਕਰ।
ਹਉਮੈ ਦੁਰਤ ਗਿਆ ਸਭ ਨੀਕਰ, ਇੱਥੇ ਵਿਸਰਾਮ।
ਜਿਉ ਸਾਬੁਣ ਕਾਪਰ ਕਰਿਆ।
ਹਾਂ, ਸਾਬੁਨ ਬੱਬੇ ਔਂਕੜ ਹੈ, ਜਿਉ ਸਾਬੁਨ ਕਾਪਰ ਕਰਿਆ।
ਮਸਤਕ ਲਿਲਾਟ ਲਿਖਿਆ ਧੋਰ ਠਾਕੁਰ, ਗੁਰ ਸਤਿਗੁਰ ਚਰਨ ਓਰ ਧਰਿਆ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ।
ਸਭ ਦਾਲਦ ਦੂਖ ਭੰਜ, ਇੱਥੇ ਠਮਕ, ਪ੍ਰਭ ਪਾਇਆ।
ਜਨ ਨਾਨਕ ਨਾਮ ਉਧਰਿਆ।
ਜਨ ਨਾਨਕ ਨਾਮ ਉਧਰਿਆ।
ਕਾਨੜਾ ਮਹੱਲਾ ਚੌਥਾ। ਮੇਰਾ ਮਨ ਸੰਤ ਜਨਾ ਪਗ ਰੇਨ।
ਹਾਂ, ਪਗ ਰੇਨ ਵੱਖਰਾ ਬੋਲਣਾ, ਪਗਰੇਨ ਨਹੀਂ ਕਹਿਣਾ।
ਹਰ ਹਰ ਕਥਾ ਸੁਣੀ ਮਿਲ ਸੰਗਤ, ਮਨ ਕੋਰਾ ਹਰ ਰੰਗ ਭੇਨ। ਰਹਾਉ। ਹਮ ਅਚਿਤ ਅਚੇਤ ਨਾ ਜਾਣਹਿ ਗਤ ਮਿਤ।
ਹਮ ਅਚਿਤ ਅਚੇਤ ਨਾ ਜਾਣਹਿ ਗਤ ਮਿਤ, ਇੱਥੇ ਵਿਸਰਾਮ।
ਗੁਰ ਕੀਏ ਸੁਚਿਤ ਚਤੇਨ।
ਗੁਰ ਕੀਏ ਸੁਚਿਤ ਚਿਤੇਨ।
ਪ੍ਰਭ ਦੀਨ ਦਇਆਲ ਕੀਓ ਅੰਗੀਕ੍ਰਿਤ, ਮਨ ਹਰ ਹਰ ਨਾਮ ਜਪੇਨ।
ਪ੍ਰਭ ਦੀਨ ਦਿਆਲ ਕੀਓ ਅੰਗੀਕ੍ਰਿਤ, ਇੱਥੇ ਵਿਸਰਾਮ ਹੈ। ਮਨ ਹਰ ਹਰ ਨਾਮ ਜਪੇਨ।
ਹਰ ਕੇ ਸੰਤ ਮਿਲਹਿ ਮਨ ਪ੍ਰੀਤਮ, ਕਟ ਦੇਵ ਹੀਅਰਾ ਤੇਨ। ਹਰ ਕੇ ਸੰਤ ਮਿਲੇ ਹਰ ਮਿਲਿਆ, ਹਮ ਕੀਏ ਪਤਤ ਪਵੇਨ। ਹਰ ਕੇ ਜਨ ਊਤਮ ਜਗ ਕਹੀਐ,
ਹਰ ਕੇ ਜਨ ਊਤਮ ਜਗ ਕਹੀਐ।
ਜਿਨ ਮਿਲਿਆ ਪਾਥਰ ਸੇਨ। ਜਨ ਕੀ ਮਹਿਮਾ ਵਰਨ ਨਾ ਸਾਕਉ, ਓਏ ਊਤਮ ਹਰ ਹਰ ਕੇਨ। ਤੁਮ ਹਰ ਸਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਰਾਸ ਦੇਨ। ਜਨ ਨਾਨਕ ਕਉ ਦਇਆ ਪ੍ਰਭ ਧਾਰਹੁ, ਲਦ ਵਾਖਰ ਹਰ ਹਰ ਲੈਣ।